ਕੰਨਾਂ ਨੂੰ ਖੁੱਲ੍ਹਾ ਛੱਡਤਾ, ਨਿੰਦਿਆ, ਚੁਗਲੀ, ਗਾਲੀ ਗਲੋਚ, ਜ਼ਬਾਨ ਨੂੰ ਖੁੱਲ੍ਹਾ ਛੱਡਤਾ, ਗੰਦੇ ਮੰਦੇ ਲਫ਼ਜ਼, ਭੈੜੇ ਲਫ਼ਜ਼, ਨਾ ਸੁਣਨ ਵਾਲੇ ਲਫ਼ਜ਼, ਸੜੇ ਹੋਏ। ਇਹੋ ਜਿਹੇ ਘਰਾਂ 'ਚ ਵੀਰ ਵਰਤ ਜਾਂਦੇ ਆ, ਨਾ ਸੁਣਨ ਵਾਲੇ। ਜ਼ਬਾਨ ਤੇ ਕੰਟਰੋਲ, ਕੰਨਾਂ ਤੇ, ਅੱਖਾਂ ਤੇ, ਬ੍ਰੇਨ ਤੇ। ਜਦੋਂ ਇਹਨਾਂ ਗੋਲਕਿਆਂ ਤੇ ਅਸੀਂ ਪਹਿਰਾ ਦੇ ਦਿਆਂਗੇ, ਫਿਰ ਮਨ ਕਿਤੇ ਨਹੀਂ ਭੱਜੇਗਾ। ਇਹ ਮਨ ਨੂੰ ਭੱਜਣ ਦੇ ਦਰਵਾਜ਼ੇ ਆ। ਮਨ ਦੌੜਦਾ ਹੀ ਇੱਥੋਂ ਦੀ ਹੈ। ਖੁੱਲ੍ਹਾ ਬੋਲੋਗੇ, ਖੁੱਲ੍ਹਾ ਸੁਣੋਗੇ, ਨਿੰਦਾ ਚੁਗਲੀ ਗਾਲੀ ਗਲੋਚ, ਖੁੱਲ੍ਹਾ ਵੇਖੋਗੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆ, ਹਉ ਤਿਸ ਕੋਲ ਕਮਾਇਆ ਗੁਰਮਤਿ ਹਿਰਦੈ ਗਰੀਬੀ ਆਵੈ। ਪਹਿਲੀ ਕਲਾਸ ਗਰੀਬੀ। ਜੇ ਗੁਰੂ ਘਰ ਆ ਕੇ ਤੱਪੜ ਝਾੜ ਕੇ ਸੇਵਾ ਕਰਕੇ ਸਿਮਰਨ ਕਰਕੇ ਤੇਰੇ ਹਿਰਦੇ 'ਚ ਗਰੀਬੀ ਨਹੀਂ ਆਈ, ਸਮਝ ਲੈ ਹਜੇ ਕੁਛ ਨਹੀਂ ਬਣਿਆ। ਹਜੇ ਸ਼ਬਦ ਤੇਰੇ ਅੰਦਰ ਨਹੀਂ ਗਿਆ, ਬਾਣੀ ਤੇਰੇ ਅੰਦਰ ਨਹੀਂ ਗਈ। ਅੰਦਰ ਉਵੇਂ ਭੰਬੜ ਬਲ ਰਹੇ ਹੈ, ਅੰਦਰ ਉਵੇਂ ਹੀ ਅੱਗ ਬਲ ਰਹੀ ਹੈ ਈਰਖਾ ਦੀ, ਦਵਾਇਸ਼ ਦੀ। ਇਹ ਪੜੋਸੀ ਵੱਡਾ ਕਿਉਂ ਹੋ ਗਿਆ, ਇਹਨੇ ਘਰ ਕਿਉਂ ਬਣਾ ਲਿਆ, ਇਹਨੇ ਗੱਡੀ ਕਿਉਂ ਲੈ ਲਈ? ਤੇ ਮਹਾਰਾਜ ਜੀ ਤੇ ਕਹਿੰਦੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।